ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਜੇਕਰ ਤੁਸੀਂ ਪੀ ਐਸ ਟੈਟ ਦਾ ਐਗਜ਼ਾਮ ਦੇਣਾ ਹੈ ਤਾਂ ਤੁਹਾਡਾ ਜੋ ਸਬਜੈਕਟ ਐਸ ਐਸ ਟੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਸਾਡੇ ਇਸ ਚੈਨਲ ਉੱਪਰ ਤੁਹਾਨੂੰ ਰੈਗੂਲਰ ਜੋ P S TET S S T related ਜੋ ਕਲਾਸਿਸ ਮਿਲਦੀਆਂ ਰਹਿਣਗੀਆਂ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਆਪਣੇ ਹੋਰਨਾਂ ਦੋਸਤਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਸਮੇਂ ਭਾਰਤੀ ਬ੍ਰਿਟਿਸ਼ ਸੈਨਾ ਦਾ ਸੈਨਾਪਤੀ ਕੌਣ ਸੀ? ਤਾਂ ਰਾਈਟ ਆਨਸਰ ਹੈ ਸਰ ਹੈਨਰੀ ਫੈਨ। ਠੀਕ ਹੈ ਜੀ, ਸਰ ਹੈਨਰੀ ਫੈਨ ਸੀਗਾ ਜੋ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਸਮੇਂ ਬ੍ਰਿਟਿਸ਼ ਸੈਨਾ ਦਾ ਸੈਨਾਪਤੀ। ਠੀਕ ਹੈ ਜੀ, ਤਾਂ ਇਹ ਜੋ ਅਠਾਰਾਂ ਸੌ ਅਠੱਤੀ ਈਸਵੀ ਨੂੰ ਲਾਹੌਰ ਦਰਬਾਰ ਵਿਖੇ ਪਹੁੰਚਿਆ ਸੀ, ਠੀਕ ਹੈ ਜੀ, ਨੌ ਨਿਹਾਲ ਸਿੰਘ ਦੇ ਵਿਆਹ ਤੇ, ਤਾਂ ਇਸ ਨੇ ਉਸ ਟਾਈਮ ਹੀ ਅੰਦਾਜ਼ਾ ਲਗਾ ਲਿਆ ਸੀ ਕਿ ਜੋ ਪੰਜਾਬ ਤੇ ਕਬਜ਼ਾ ਕਰਨ ਲਈ ਕਿੰਨੀ ਸੈਨਾ ਦੀ ਜ਼ਰੂਰਤ ਹੈ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਕਦੋਂ ਹੋਈ? ਤਾਂ ਰਾਈਟ ਆਨਸਰ ਹੈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ। ਠੀਕ ਹੈ ਜੀ, ਸਤਾਈ ਜੂਨ ਅਠਾਰਾਂ ਸੌ ਉਨਤਾਲੀ ਈਸਵੀ ਨੂੰ। ਲਾਰਡ ਹਾਰਡਿੰਗ ਤੋਂ ਪਹਿਲਾਂ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਤਾਂ ਰਾਈਟ ਆਨਸਰ ਹੈ ਲਾਰਡ ਐਲਨਬਰਾ। ਠੀਕ ਹੈ ਜੀ, ਜੋ ਕਿ ਅਠਾਰਾਂ ਸੌ ਚੁਤਾਲੀ ਤੱਕ ਭਾਰਤ ਦਾ ਗਵਰਨਰ ਜਨਰਲ ਰਿਹਾ ਸੀ। ਉਸ ਤੋਂ ਬਾਅਦ ਜੋ ਲਾਰਡ ਹਾਰਡਿੰਗ ਬਣਿਆ ਸੀ ਅਠਾਰਾਂ ਸੌ ਚੁਤਾਲੀ ਵਿੱਚ। ਕਿਹੜਾ ਜੈਨ ਸੰਪਰਦਾਇ ਸਫੈਦ ਪੋਸ਼ਾਕ ਪਹਿਨਦਾ ਸੀ? ਤਾਂ ਰਾਈਟ ਆਨਸਰ ਹੈ ਸਵੈਤੰਬਰ। ਠੀਕ ਹੈ, ਸਵੈਤੰਬਰ ਜੋ ਸਫੈਦ ਪੋਸ਼ਾਕ ਪਹਿਨਦੇ ਸੀ। ਜੈਨ ਧਰਮ ਜੋ ਕਿ ਦੋ ਪਾਰਟ ਵਿੱਚ ਡਿਵਾਈਡ ਹੋ ਗਿਆ ਸੀ, ਸਵੈਤੰਬਰ ਤੇ ਦਿਗੰਬਰ। ਠੀਕ ਹੈ ਜੀ, ਜੋ ਸਵੈਤੰਬਰ ਸਨ ਉਹ ਸਫੈਦ ਪੋਸ਼ਾਕ ਪਹਿਨਦੇ ਸਨ। ਭਗਵਾਨ ਮਹਾਵੀਰ ਦਾ ਦੇਹਾਂਤ ਕਿੱਥੇ ਹੋਇਆ ਸੀ? ਤਾਂ ਰਾਈਟ ਆਨਸਰ ਹੈ ਪਾਵਾਪੁਰੀ। ਠੀਕ ਹੈ ਜੀ, ਪਾਵਾਪੁਰੀ ਵਿਖੇ ਹੋਇਆ ਸੀਗਾ ਮਹਾਵੀਰ ਭਗਵਾਨ ਮਹਾਵੀਰ ਦਾ ਦੇਹਾਂਤ। ਇੰਡੀਕਾ ਦਾ ਲੇਖਕ ਕੌਣ ਸੀ? ਤਾਂ ਰਾਈਟ ਆਨਸਰ ਹੈ ਮੈਗਸਥਨੀਜ਼। ਠੀਕ ਹੈ ਜੀ, ਇੰਡੀਕਾ ਦਾ ਲੇਖਕ ਮੈਗਸਥਨੀਜ਼ ਸੀ। ਭਾਰਤੀ ਇਤਿਹਾਸ ਵਿੱਚ ਸਵਰਨ ਯੁੱਗ ਕਿਸ ਕਾਲ ਨੂੰ ਕਿਹਾ ਜਾਂਦਾ ਹੈ?
ਤਾਂ ਰਾਈਟ ਆਨਸਰ ਹੈ ਗੁਪਤ ਕਾਲ। ਠੀਕ ਹੈ, ਗੁਪਤ ਕਾਲ ਨੂੰ ਜੋ ਸਵਰਨ ਯੁੱਗ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸਭ ਤੋਂ ਪੁਰਾਣੀ ਯੂਨੀਵਰਸਿਟੀ ਕਿਹੜੀ ਹੈ? ਤਾਂ ਰਾਈਟ ਆਨਸਰ ਹੈ ਨਾਲੰਦਾ ਯੂਨੀਵਰਸਿਟੀ। ਅਜੰਤਾ ਅਤੇ ਐਲੋਰਾ ਦੀਆਂ ਗੁਫਾਵਾਂ ਕਿੱਥੇ ਹਨ? ਤਾਂ ਰਾਈਟ ਆਨਸਰ ਹੈ ਮਹਾਰਾਸ਼ਟਰ। ਠੀਕ ਹੈ ਜੀ, ਅਜੰਤਾ ਤੇ ਐਲੋਰਾ ਦੀਆਂ ਗੁਫਾਵਾਂ ਜੋ ਮਹਾਰਾਸ਼ਟਰ ਵਿੱਚ ਹਨ। ਦੀਨ ਏ ਇਲਾਹੀ ਨਾਲ ਕੌਣ ਜੁੜਿਆ ਹੋਇਆ ਸੀ? ਤਾਂ ਰਾਈਟ ਆਨਸਰ ਹੈ ਅਕਬਰ। ਮੁਗਲ ਕਾਲ ਦੀ ਦਰਬਾਰੀ ਭਾਸ਼ਾ ਕਿਹੜੀ ਸੀ? ਤਾਂ ਰਾਈਟ ਆਨਸਰ ਹੈ ਫਾਰਸੀ। ਠੀਕ ਹੈ ਜੀ, ਮੁਗਲ ਕਾਲ ਦੀ ਜੋ ਦਰਬਾਰੀ ਭਾਸ਼ਾ ਜੋ ਫਾਰਸੀ ਸੀ। ਹਲਦੀ ਘਾਟੀ ਦਾ ਯੁੱਧ ਕਿਸ ਦੇ ਵਿਚਕਾਰ ਹੋਇਆ ਸੀ? ਤਾਂ ਰਾਈਟ ਆਨਸਰ ਹੈ ਮੁਗਲ ਅਤੇ ਮੇਵਾੜਾ। ਠੀਕ ਹੈ ਜੀ, ਮੁਗਲਾਂ ਅਤੇ ਮੇਵਾੜਾ ਵਿਚਕਾਰ ਹੋਇਆ ਸੀ ਹਲਦੀ ਘਾਟੀ ਦਾ ਯੁੱਧ। ਨਾਦਰ ਸ਼ਾਹ ਨੇ ਭਾਰਤ ਤੇ ਕਦੋਂ ਹਮਲਾ ਕੀਤਾ? ਤਾਂ ਰਾਈਟ ਆਨਸਰ ਹੈ ਸਤਾਰਾਂ ਸੌ ਉਨਤਾਲੀ ਈਸਵੀ ਨੂੰ। ਠੀਕ ਹੈ ਜੀ, ਸਤਾਰਾਂ ਸੌ ਉਨਤਾਲੀ ਈਸਵੀ ਨੂੰ ਨਾਦਰ ਸ਼ਾਹ ਦੁਆਰਾ ਭਾਰਤ ਤੇ ਹਮਲਾ ਕੀਤਾ ਗਿਆ ਸੀ। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ ਕਿੱਥੋਂ ਸ਼ੁਰੂ ਹੋਇਆ ਸੀ? ਤਾਂ ਰਾਈਟ ਆਨਸਰ ਹੈ ਮੇਰਠ। ਠੀਕ ਹੈ ਜੀ, ਦਸ ਮਈ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਮੇਰਠ ਤੋਂ ਸ਼ੁਰੂ ਹੋਇਆ ਸੀ ਇਹ ਵਿਦਰੋਹ। ਬੰਗਾਲ ਦੀ ਵੰਡ ਕਰਨ ਵਾਲਾ ਗਵਰਨਰ ਜਨਰਲ ਕੌਣ ਸੀ? ਤਾਂ ਰਾਈਟ ਆਨਸਰ ਹੈ ਲਾਰਡ ਕਰਜ਼ਨ। ਠੀਕ ਹੈ, ਲਾਰਡ ਕਰਜ਼ਨ ਦੁਆਰਾ ਜੋ ਬੰਗਾਲ ਦੀ ਵੰਡ ਕੀਤੀ ਗਈ ਸੀ। ਕਿਸ ਸਾਲ ਭਾਰਤ ਦੀ ਰਾਜਧਾਨੀ ਕਲਕੱਤਾ ਤੋਂ ਦਿੱਲੀ ਬਣੀ?
ਤਾਂ ਰਾਈਟ ਆਨਸਰ ਹੈ ਉੱਨੀ ਸੌ ਗਿਆਰਾਂ। ਠੀਕ ਹੈ ਜੀ, ਉੱਨੀ ਸੌ ਗਿਆਰਾਂ ਈਸਵੀ ਨੂੰ ਜੋ ਭਾਰਤ ਦੀ ਰਾਜਧਾਨੀ ਬਣ ਗਈ ਸੀ ਦਿੱਲੀ, ਪਹਿਲਾਂ ਸੀ ਕਲਕੱਤਾ। ਬੱਦੋਵਾਲ ਦੀ ਲੜਾਈ ਵਿੱਚ ਸਿੱਖਾਂ ਦੀ ਅਗਵਾਈ ਕਿਸ ਨੇ ਕੀਤੀ? ਤਾਂ ਰਾਈਟ ਆਨਸਰ ਹੈ ਰਣਜੋਧ ਸਿੰਘ ਮਜੀਠੀਆ। ਠੀਕ ਹੈ ਜੀ, ਜੋ ਬੱਦੋਵਾਲ ਦੀ ਲੜਾਈ ਹੋਈ ਸੀਗੀ ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ। ਠੀਕ ਹੈ, ਇੱਕੀ ਜਨਵਰੀ ਅਠਾਰਾਂ ਸੌ ਛਿਆਲੀ ਈਸਵੀ ਨੂੰ ਹੋਈ ਸੀਗੀ। ਐਂਡ ਜੋ ਅੰਗਰੇਜ਼ਾਂ ਦੀ ਅਗਵਾਈ ਹੈਨਰੀ ਸਮਿਥ ਦੁਆਰਾ ਕੀਤੀ ਗਈ ਸੀ ਐਂਡ ਇਸ ਲੜਾਈ ਵਿੱਚ ਜੋ ਸਿੱਖਾਂ ਦੀ ਜਿੱਤ ਹੋਈ ਸੀਗੀ। ਠੀਕ ਹੈ ਜੀ, ਬੱਦੋਵਾਲ ਦੀ ਲੜਾਈ ਵਿੱਚ ਸਿੱਖਾਂ ਦੀ ਜਿੱਤ ਹੋਈ ਸੀ। ਇਸ ਦੀ ਅਗਵਾਈ ਜੋ ਰਣਜੋਧ ਸਿੰਘ ਮਜੀਠੀਆ ਦੁਆਰਾ ਕੀਤੀ ਗਈ ਸੀ। ਵਾਸਕੋ ਡੀ ਗਾਮਾ ਕਦੋਂ ਭਾਰਤ ਆਇਆ ਸੀ? ਤਾਂ ਰਾਈਟ ਆਨਸਰ ਹੈ ਚੌਦਾਂ ਸੌ ਅਠਾਨਵੇਂ ਈਸਵੀ। ਠੀਕ ਹੈ, ਚੌਦਾਂ ਸੌ ਅਠਾਨਵੇਂ ਈਸਵੀ ਨੂੰ ਸਮੁੰਦਰੀ ਰਸਤੇ ਜੋ ਕਾਲੀਕਟ ਪਹੁੰਚਿਆ ਸੀਗਾ। ਠੀਕ ਹੈ ਜੀ, ਵਾਸਕੋ ਡੀ ਗਾਮਾ। ਅਰਥ ਸ਼ਾਸਤਰ ਦਾ ਲੇਖਕ ਕੌਣ ਹੈ? ਤਾਂ ਰਾਈਟ ਆਨਸਰ ਹੈ ਕੌਟਲਿਆ। ਠੀਕ ਹੈ ਜੀ, ਅਰਥ ਸ਼ਾਸਤਰ ਦਾ ਲੇਖਕ ਕੌਟਲਿਆ ਹੈ। ਮਸੰਦ ਪ੍ਰਥਾ ਦਾ ਅੰਤ ਕਿਸ ਗੁਰੂ ਸਾਹਿਬ ਵੱਲੋਂ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਠੀਕ ਹੈ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮਸੰਦ ਪ੍ਰਥਾ ਦਾ ਜੋ ਅੰਤ ਕੀਤਾ ਗਿਆ ਸੀ ਐਂਡ ਜੋ ਮਸੰਦ ਪ੍ਰਥਾ ਦੀ ਜੋ ਸ਼ੁਰੂਆਤ ਕੀਤੀ ਗਈ ਸੀ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ। ਇਸ ਤਰ੍ਹਾਂ ਦੋਸਤੋ, ਜੋ ਵੀਹ ਕੁਐਸਚਨ ਸਮਾਪਤ ਹੋਏ ਨੇ, ਤੁਸੀਂ ਆਪਣੇ ਨੰਬਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣੇ ਨੇ।